ਹਾਂਜੀ ਸਰ, ਅੱਜ ਆਪਾਂ ਧੋਬੀਘਾਟ ਨਜ਼ਦੀਕ ਇੱਕ ਪ੍ਰੈਸ ਕਾਨਫਰੰਸ ਸੰਬੋਧਨ ਕਰ ਰਹੇ ਹਾਂ। ਕੀ ਹੈਗਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਤੁਹਾਡਾ?
ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਪਹਿਲਾਂ ਮੈਂ ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਜਿਹੜਾ ਤੁਸੀਂ ਸਾਡੇ ਛੋਟੇ ਜਿਹੇ ਮੈਸੇਜ ਤੇ ਜਲਦ ਜਿਹੜੀ ਸਾਡੀ ਆਵਾਜ਼ ਆ ਲੋਕਾਂ ਤੱਕ ਪਹੁੰਚਾਉਣ ਲਈ ਅੱਗੇ ਵਧਦੇ ਹੋ। Welcome ਆ ਤੁਹਾਡਾ। ਪਰਮਪਿਤਾ ਪਰਮਾਤਮਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦਇਆਵਾਨ ਜੀ ਦਾ ਜੋ ਪਾਵਨ ਪ੍ਰਗਟ ਉਤਸਵ ਸਤਾਰਾਂ ਅਕਤੂਬਰ ਨੂੰ ਬੜੀ ਧੂਮ-ਧਾਮ ਦੇ ਨਾਲ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਇੱਕ ਪਹਿਲੀ ਵਾਰ ਹਿਮਾਚਲ ਪ੍ਰਦੇਸ਼ ਤੋਂ ਜਿਹੜੀ ਪੰਜ ਅਕਤੂਬਰ ਨੂੰ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਪੂਰੇ ਹਿਮਾਚਲ ਤੋਂ ਆਲ ਓਵਰ ਸਮਾਜ ਇਕੱਠਾ ਹੋ ਕੇ ਜਿਹੜਾ ਭਗਵਾਨ ਵਾਲਮੀਕਿ ਤੀਰਥ ਅੰਮ੍ਰਿਤਸਰ ਜਾ ਰਿਹਾ ਵਾ, ਔਰ ਹੁਸ਼ਿਆਰਪੁਰ ਦੇ ਵਿੱਚ ਹੁਸ਼ਿਆਰਪੁਰ ਦੀ ਧਰਤੀ ਤੇ ਉਹਨਾਂ ਨੇ ਉਹਨਾਂ ਦੇ ਨਾਲ ਸੰਤ ਸਮਾਜ, ਮਾਤਾਵਾਂ, ਭੈਣਾਂ, ਵੱਡੇ ਛੋਟੇ ਸਾਰੇ ਮਤਲਬ ਆਲ ਓਵਰ ਸਮਾਜ ਇਕੱਠਾ ਹੋ ਕੇ ਜਿਹੜਾ ਆ ਰਿਹਾ, ਔਰ ਹੁਸ਼ਿਆਰਪੁਰ ਦੀ ਧਰਤੀ ਤੋਂ ਹੋ ਕੇ ਉਹਨਾਂ ਨੇ ਜਿਹੜਾ ਅੰਮ੍ਰਿਤਸਰ ਨੂੰ ਰਵਾਨਾ ਹੋਣਾ। ਔਰ ਅਸੀਂ ਪਰਮਪਿਤਾ ਪਰਮਾਤਮਾ ਦੀ ਜਿਹੜੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਸ਼ੋਭਾ ਯਾਤਰਾ ਪਹਿਲੀ ਵਾਰ ਜਿਹੜੀ ਹਿਮਾਚਲ ਤੋਂ ਪੰਜਾਬ ਦੇ ਅੰਦਰ ਆ ਰਹੀ ਆ, ਉਹਦਾ welcome, ਉਹਦਾ ਸਵਾਗਤ ਕਰਨ ਲਈ ਇਕਜੁੱਟ ਹੋਈਏ। ਅਸੀਂ ਭਗਵਾਨ ਵਾਲਮੀਕਿ ਧਰਮ ਰਕਸ਼ਾ ਸਮਿਤੀ ਵੱਲੋਂ ਅੱਜ ਜੋ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਉਸ ਵੱਲੋਂ ਉਹਨਾਂ ਦਾ ਹੁਸ਼ਿਆਰਪੁਰ ਤੇ ਆਉਣ ਤੇ ਚੱਕ ਸਾਧੂ ਤੋਂ ਜਿਹੜਾ ਉਹਨਾਂ ਦਾ welcome ਸਵਾਗਤ ਜਿਹੜਾ ਕੀਤਾ ਜਾਵੇਗਾ, ਔਰ ਲੰਗਰ ਦਾ ਖਾਸ ਤੌਰ ਉੱਥੇ ਪ੍ਰਬੰਧ ਕੀਤਾ ਗਿਆ ਵਾ। ਉਹ ਤੋਂ ਬਾਅਦ ਉਹਨਾਂ ਨੂੰ ਉੱਥੋਂ ਰਵਾਨਾ ਕਰਕੇ ਲੰਗਰ ਪ੍ਰਸ਼ਾਦਾ ਖਿਲਾ ਕੇ ਰਵਾਨਾ ਕਰਕੇ ਸ਼ਹਿਰ ਦੇ ਮੁੱਖ ਮੁੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੇ ਹੋਏ ਜਲੰਧਰ ਬਾਈਪਾਸ ਤੇ ਰੋਡ ਤੇ ਤੋਂ ਰਵਾਨਾ ਹੋ ਕੇ ਜਿਹੜਾ, ਕਿਉਂਕਿ ਉਹਨਾਂ ਦੇ welcome ਜਿਹੜੇ ਆ ਹਰੇਕ ਚੌਂਕ ਦੇ ਵਿੱਚ, ਹਰੇਕ ਰਸਤੇ ਦੇ ਵਿੱਚ ਜਿਹੜਾ ਵਧੀਆ ਅਲੱਗ-ਅਲੱਗ ਧਰਮਾਂ ਤੋਂ ਮੈਂ ਅਪੀਲ ਕਰਦਾ ਵੀ ਹੁਸ਼ਿਆਰਪੁਰ ਦੇ ਵਿੱਚ ਰਾਜਨੀਤਿਕ, ਸਮਾਜਿਕ, ਧਾਰਮਿਕ ਜਿੰਨੀਆਂ ਵੀ ਜਥੇਬੰਦੀਆਂ ਵਾ, ਧਰਮ ਤੋਂ ਉੱਪਰ ਉੱਠ ਕੇ ਆਪਾਂ ਉਹਨਾਂ ਦਾ ਸਵਾਗਤ ਕਰੀਏ, welcome ਕਰੀਏ, ਤਾਂ ਜੋ ਇੱਕ ਸਮਾਜ ਦੇ ਵਿੱਚ ਸੱਚੇ ਸੁੱਚੇ ਜਿਹੜੀ ਇੱਕ ਪਿਆਰ ਭਰੀ ਜਿਹੜੀ ਆਪਸੀ ਭਾਈਚਾਰਾ ਵਾ, ਉਹਦੀ ਜਿਹੜੀ ਵਿਚਾਰ ਜਿਹੜੇ ਆ, ਉਹ ਜਿਹੜੀ ਗੱਲ ਵਾ ਲੋਕਾਂ ਤੱਕ ਪਹੁੰਚ ਸਕੂਗੀ। ਮੈਂ ਇਹੀ ਬੇਨਤੀ ਫਿਰ ਇੱਕ ਵਾਰ ਮੇਰੇ ਨਾਲ ਸਾਡੇ ਬਹੁਤ ਸਤਿਕਾਰਯੋਗ ਸਾਥੀ ਸਮਾਜ ਸੇਵੀ ਠੇਕੇਦਾਰ ਭਗਵਾਨ ਦਾਸ ਸਿੱਧੂ ਜੀ, ਰਾਜਕੁਮਾਰ ਰਾਜੂ ਜੀ ਜਲੰਧਰ ਤੋਂ, ਗੁਰਮੁਖ ਖੋਸਲਾ ਜੀ, ਅਨਿਲ ਕੁਮਾਰ ਬਾਗਾ ਜੀ, ਧਿਆਨ ਚੰਦ ਜੀ, ਬਲਵਿੰਦਰ ਮਰਵਾਹਾ ਜੀ, ਹੋਰ ਮੇਰੀ ਸਮੁੱਚੀ ਟੀਮ ਜਿੰਨੀ ਵੀ ਨਾਲ ਸਾਹਿਬ ਹੁਣੀ ਇਕੱਠੇ ਭਗਵਾਨ ਵਾਲਮੀਕਿ ਧਰਮ ਰਕਸ਼ਾ ਸਮਿਤੀ ਦੀ ਜਿੰਨੀ ਵੀ ਟੀਮ ਆ ਸਾਰੀ ਅੱਜ ਇੱਥੇ ਇਕੱਠੀ ਹੋਈ ਆ ਔਰ ਬੜੇ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਇਹਦਾ ਸਵਾਗਤ ਕਰ ਰਹੇ। ਔਰ ਮੈਂ ਤੁਹਾਨੂੰ ਇਸ ਦਾ ਰੂਟ ਪਲਾਨ ਜਿਹੜਾ ਵਾ ਉਹ ਜ਼ਰੂਰ ਦੱਸਣਾ ਚਾਹੁੰਦਾ, ਕਿਉਂਕਿ ਉਹ ਕਾਰਡ ਦੇ ਵਿੱਚ ਜਿਹੜਾ ਅਸੀਂ ਨਹੀਂ ਮੈਂਸ਼ਨ ਕਰ ਸਕੇ। ਇਹਦਾ ਰੂਟ ਜਿਹੜਾ ਜਿੱਦਾਂ ਹੀ ਉਹਨਾਂ ਨੇ ਊਨੇ ਤੋਂ ਇਕੱਠੇ ਹੋ ਕੇ ਚੱਲਣਾ, ਚੱਕ ਸਾਧੂ, ਚੱਕ ਸਾਧੂ ਤੋਂ ਜਾਨ ਖੇਲਾ, ਬਜਵਾੜਾ, ਬੁੱਲਾਵਾੜੀ, ਬੁੱਲਾਵਾੜੀ ਤੋਂ ਸਾਡਾ ਮਾਲਪੁਰ ਅੱਡਾ, ਮਾਲਪੁਰ ਅੱਡੇ ਤੋਂ ਸੈਸ਼ਨ ਚੌਂਕ, ਸੈਸ਼ਨ ਚੌਂਕ ਤੋਂ ਹੁੰਦੇ ਪ੍ਰਭਾਤ ਚੌਂਕ, ਤਾਂ ਪ੍ਰਭਾਤ ਚੌਂਕ ਤੋਂ ਸਿੱਧਾ ਜਲੰਧਰ ਰੋਡ ਜਿਹੜਾ ਵਾ ਉਹ ਰਵਾਨਾ ਹੋਊਗੀ।
ਟਾਈਮਿੰਗ ਕੀ ਹੈ? ਹੁਸ਼ਿਆਰਪੁਰ ਕਿੰਨੇ ਵਜੇ ਪਹੁੰਚ ਰਹੇ ਨੇ ਉਹ?
ਲਗਭਗ ਉਹਨਾਂ ਨੇ ਦੋ ਕੁ ਵਜੇ ਤੱਕ ਸਾਡੇ ਕੋਲ ਜਿਹੜਾ ਪਹੁੰਚ ਜਾਣਾ ਵਾ। ਦੋ ਵਜੇ ਦਾ ਸਮਾਂ ਜਿਹੜਾ ਵਾ, ਅਸੀਂ ਸਾਰਿਆਂ ਨੂੰ ਉਸ ਹਿਸਾਬ ਨਾਲ ਸਮਾਂ ਦੇਵਾਂਗੇ ਤਾਂ ਜੋ ਹਰੇਕ ਕੋਈ ਆਪਣਾ ਆਪਣਾ ਜਿਹੜਾ welcome ਸਵਾਗਤ ਕਰਨਾ ਚਾਹੁੰਦਾ ਚੌਂਕ ਦੇ ਵਿੱਚ ਉਹ ਕਰ ਸਕੇ।
ਤੇ ਪ੍ਰਸ਼ਾਸਨ ਨਾਲੋਂ ਕਿੱਦਾਂ ਦਾ ਅਰੇਂਜਮੈਂਟ ਹੈ? ਉਹਨਾਂ ਨੂੰ ਕੋਈ ਇੱਦਾਂ ਦੀ
ਅੱਜ ਅਸੀਂ ਮਾਨਯੋਗ ਹੁਸ਼ਿਆਰਪੁਰ ਦੇ ਜਿਹੜੇ ਸਾਡੇ ਸਤਿਕਾਰਯੋਗ ਐਸਐਸਪੀ ਸਾਹਿਬ ਆ, ਉਹਨਾਂ ਨੂੰ ਮੰਗ ਪੱਤਰ ਦੇਣ ਦਾ ਸਿਕਿਉਰਿਟੀ ਬਾਰੇ, ਜਿਹੜਾ ਟ੍ਰੈਫਿਕ ਦੀ ਜਿਹੜੀ ਉਲੰਘਣਾ ਨਾ ਕਿਤੇ ਵੀ ਕੀਤੀ ਜਾਵੇ, ਕਿਸੇ ਵੀ ਤਰ੍ਹਾਂ ਜਿਹੜੀ ਬਾਧਾ ਜਿਹੜੀ ਆ ਸ਼ੋਭਾ ਯਾਤਰਾ ਦੇ ਵਿੱਚ ਵਾ ਕੋਈ ਵੀ ਇੱਦਾਂ ਦੀ ਨਾ ਹੋਵੇ, ਉਹਦੇ ਲਈ ਮੰਗ ਪੱਤਰ ਦੇਣ ਦਾ। ਔਰ ਸਾਨੂੰ ਪੂਰਾ ਵਿਸ਼ਵਾਸ ਆ, ਉਹਨਾਂ ਨੇ ਸਾਨੂੰ ਪੂਰਾ ਹੌਸਲਾ ਵੀ ਦਿੱਤਾ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਵੇਗਾ। ਧੰਨਵਾਦ ਜੀ।